ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਜੀ ਆਇਆਂ ਨੂੰ ਜੀ jagat masad blog ਦੇ ਵਿੱਚ। ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਪਿਆਰ ਕਰਦੇ ਜਿਹੜੇ ਵੀਰ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ। ਵੀ ਅੱਜ ਸਵੇਰੇ ਟਾਈਮ ਸਾਡੇ ਥੋੜ੍ਹਾ ਜਿਹਾ ਮੀਂਹ ਨੇ ਹੈਰਾਨ ਕਰਿਆ, ਥੋੜ੍ਹਾ ਵੀ ਕਿਹਾ ਬਹੁਤ ਜ਼ੋਰ ਦਾ ਮੀਂਹ ਪਿਆ। ਕਿਉਂ ਚਲੋ ਫਸਲ ਬਾੜੀ ਦਾ ਸਰ ਜਾਂਦਾ, ਜਿੱਕਣਾ ਹੁਣ ਆਪਣੇ ਮੈਂ ਇੱਥੇ ਹੁਣ ਬੈਠਾ ਜਾਨ ਮਹਲ ਦੇ ਆਇਆ ਵਾ ਇੱਧਰ। ਵੀ ਸਵੇਰ ਦੇ ਆਪਾਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨਾ ਤਾਂ ਮੰਡ ਵਾਲੇ ਗੁਰਦੁਆਰੇ 'ਚ ਉੱਥੇ ਪਹੁੰਚੇ ਵੇ ਤੇ ਚਲੋ ਮੀਂਹ ਪੈਂਦੇ ਵਿੱਚੇ ਗਏ ਆ। ਵੀ ਤਕਰੀਬਨ ਹੁਣ ਬਾਰਾਂ ਕੁ ਵਜੇ ਪਹੁੰਚੇ। ਮੈਨੂੰ ਤਾਂ ਐਂ ਤਾਂ ਵੀ ਚਲੋ ਨਿਊਆਂ ਥੋੜ੍ਹਾ ਰੇਤਾ ਪਾਣੀ ਤੇ ਪੀ ਲਿਆ ਵੈਸੇ ਤਕਰੀਬਨ। ਸਵੇਰ ਟਾਈਮ ਥੋੜ੍ਹਾ ਜਿਹਾ ਪਾਣੀ ਹੈਗਾ ਤਾਂ ਵੱਧ ਇਹਨਾਂ ਵਿੱਚ, ਪਰ ਜਿਹੜਾ ਆਪਾਂ ਕੰਮ ਠੇਕੇ ਪਰ ਦੇ ਕੇ ਕਰਾ ਲੈਂਦੇ ਨਾ, ਉਹ ਕੰਮ ਵਧੀਆ ਰਹਿੰਦਾ। ਜਿਹੜਾ ਆਪਾਂ ਦਿਹਾੜੀ ਵੀ ਕਹਿੰਦੇ ਦਿਹਾੜੀ ਪਰ ਫਿਰ ਅਗਲਾ ਅੱਧੀ ਦਿਹਾੜੀ ਤੇ ਨਹੀਂ ਆਉਂਦਾ ਹੈਗਾ, ਅੱਧੀ ਦਿਹਾੜੀ ਤੇ ਮਿਸ ਮਾਰ ਜਾਂਦਾ। ਨਾਲੇ ਠੇਕੇ 'ਤੇ ਕੰਮ ਦਿੱਤਾ ਵਾ, ਠੇਕੇ ਵਾਲੇ ਨੂੰ ਇਹ ਹੁੰਦਾ ਵੀ ਸਾਡਾ ਕੰਮ ਨਿਬੜੇ। ਹੁਣ ਦਿਹਾੜੀ ਵਾਲਾ ਤਾਂ ਫਿਰ ਤੁਹਾਨੂੰ ਪਤਾ ਹੀ ਵੀ ਮੈਸੇਜ ਮਾਰ ਕੇ ਅਗਲਾ ਕਹਿੰਦਾ ਜੇ ਕੱਲ੍ਹ ਨੂੰ ਸਹੀ, ਦਿਹਾੜੀ ਤਾਂ ਹੈਗਾ ਹੀ ਆ। ਵੀ ਹੁਣ ਜਿੱਕਣਾ ਨਿਊਆਂ ਨਾਲ ਮੈਂ ਦੇਖਿਆ ਹੁਣ ਆ ਕੇ, ਉਹ ਵੀ ਫਿਰ ਕਹਾਂਗਾ ਢਿੱਲ ਪਾ ਗਿਆ, ਵੀ ਆਪ ਵੀ ਲੰਘ ਗਿਆ ਕਿਤੇ ਪਾਸੇ ਨੂੰ ਆ। ਹੁਣ ਇੱਥੇ ਕੋਈ ਪੈਰ ਨਹੀਂ ਕੱਢਦਾ, ਕੁਛ ਨਹੀਂ ਹੈਗਾ, ਜਿੱਕਣਾ ਮਰਜ਼ੀ ਨਿਊਆਂ ਸੌਂਕਾ ਵਧੀਆ ਨਿਕਲਣੇ। ਤੇ ਹੁਣ ਕੱਲ੍ਹ ਤਾਂ ਮਿੱਟੀ ਸੁੱਕੀ ਦੀ ਉੱਪਰ ਤੇ ਗਿਰੀ ਜਾਂਦੀ ਢੇਰੀਆਂ ਪਰ, ਤੇ ਹੁਣ ਸੌਂਕਾ ਮਿੱਟੀਆਂ ਬਹੁਤ ਵਧੀਆ ਖੜਨਾ ਦਾ ਵੀ ਫਿਰ ਗਟਕਾ ਪੈ ਜਾਂਦਾ। ਚਲੋ ਬਾਕੀ ਟਾਈਮ ਹੈ ਕੰਮ ਦਾ, ਜਿਹੜੇ ਟਾਈਮ ਹੋਣਾ ਉਹੀ ਹੈ, ਵੀ ਬੰਦਾ ਜਿੰਨਾ ਮਰਜ਼ੀ ਕਾਹਲੀ ਕਰੀ ਜਾਵੇ। ਪਹਿਲਾਂ ਸਤਾਈ ਅਠਾਈ ਤਰੀਕ ਨੂੰ ਕਹਿੰਦੇ ਤੇ ਵੀ ਪੱਟਣੀ ਆ, ਵੀ ਉੱਥੇ ਦੇ ਟਾਈਮ ਖੁੱਝਿਆ ਬਸ। ਦੇਖੋ ਹੁਣ ਕੱਲ੍ਹ ਪੱਟੀਆਂ, ਪਰਸੋਂ ਲੱਗੇ ਤੇ ਪੱਟਣ, ਪਰਸੋਂ ਵੀ ਨਹੀਂ ਕੰਮ ਚੱਲਿਆ ਹੈਗਾ। ਕੱਲ੍ਹ ਸ਼ਾਮ ਕਾ ਮਸ਼ੀਨ ਤੇ ਪਟਾਈਆਂ, ਚਲੋ ਮਸ਼ੀਨ ਦਾ ਵਧੀਆ ਕੰਮ ਹੋ ਗਿਆ ਤਾਂ ਵੀ, ਪਰ ਹੁਣ ਕੰਮ ਥੋੜ੍ਹਾ ਜਿਹਾ ਅੜਿਆ ਪਿਆ। ਮੀਂਹ ਵਾਲੇ ਨੇ ਅੱਜ ਬਹੁਤ ਹੈਰਾਨ ਕਰਿਆ। ਮੀਂਹ ਜਿਹੜਾ ਪਿਆ ਸਾਡੇ ਦੋ ਘੰਟੇ ਸਵੇਰੋਂ ਬਹੁਤ ਜ਼ੋਰ ਗੱਲ ਪਿਆ, ਵੀ ਫਸਲਾਂ ਦਾ ਵੀ ਥੋੜ੍ਹਾ ਜਿਹਾ ਨੁਕਸਾਨ ਕਰਿਆ। ਕਈ ਜਗ੍ਹਾ ਜੀਰੀ ਜਿੱਕਣਾ ਦਰਖਤਾਂ 'ਤੇ ਲਾ ਕੇ ਗੇਰੀ ਹੈ, ਵੀ ਆਮ ਵੀ ਗੇਰੀ ਹੈ ਜੀਰੀ। ਹਾਲੇ ਆਪਾਂ ਨੇ ਆਪਣੀ ਦੇਖ ਕੇ ਆਉਣੇ ਚਾਰ ਸੌ ਅਠਾਹਠ, ਉੱਧਰ ਗੇੜਾ ਵੱਜਿਆ ਨਹੀਂ ਹੈਗਾ। ਵੀ ਅੱਜ ਥੋੜ੍ਹਾ ਜਿਹਾ ਬੀਜੀ ਰਿਹਾ, ਦੋ ਕੁ ਦਿਨ ਹਾਲੇ ਬੀਜੀ ਆ, ਕੱਲ੍ਹ ਨੂੰ ਵੀ ਆ, ਪਰਸੋਂ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪੈ ਜਾਣਾ। ਚਲੋ ਇਹ ਵੀ ਸਾਡੀ ਡਿਊਟੀ ਆ, ਕਰਨਾ ਪੈਂਦਾ ਕੰਮ। ਵੀ ਉਹ ਤੋਂ ਬਾਅਦ ਫਿਰ ਵਿਹਲੇ ਆ, ਫਿਰ ਆਪਾਂ ਦਿਖਾਇਆ ਕਰਾਂਗੇ ਸਾਰਾ ਪ੍ਰੋਸੈਸ ਹੋਰ ਵਧੀਆ। ਵੀ ਚਲੋ ਇਹ ਥੋੜ੍ਹਾ ਜਿਹਾ ਹੁਣ ਲੇਬਰ ਵੀ ਘੱਟ ਦੀ, ਲੇਬਰ ਦੋ ਕੇ ਬੰਦੇ ਦੇ ਮਿਲੇ ਹਲੇ। ਯਾਨੀ ਦਿਹਾੜੀ ਪਰ ਜੇ ਆਪਾਂ ਮਿਸਤਰੀ ਨੂੰ ਠੇਕਾ ਦੇ ਦਿੰਦੇ ਆ, ਉਹਨਾਂ ਨੂੰ ਮਿਲਦੇ ਰਹਿੰਦੇ ਆ, ਉਹਨਾਂ ਦੇ ਸੰਪਰਕ ਵਿੱਚ ਬੰਦੇ ਹੁੰਦੇ ਆ, ਅਗਲਾ ਫੋਨ ਕਰਕੇ ਬੁਲਾ ਲੈਂਦਾ ਮਿਸਤਰੀ। ਫਿਰ ਜੇ ਆਪਾਂ ਮਿਸਤਰੀ ਲੈਂਦੇ ਆ, ਉਹ ਵੀ ਘੱਟ ਦਿੰਦਾ ਦਿਹਾੜੀ ਵਾਲੇ। ਜੇ ਆਪਾਂ ਬੰਦਾ ਆਪ ਲੈਣਾ ਭਈਆ, ਭਈਆ ਨਵੇਂ ਨੂੰ ਪਤਾ ਨਹੀਂ ਹੈਗਾ ਕੰਮ ਕਰਨ ਦਾ। ਇਹ ਤਜਰਬਾ ਹੀ ਹੁੰਦਾ, ਜਿਹੜੇ ਲੇਬਰ ਹੁੰਦੀ ਹੈ ਮਿਸਤਰੀ ਦੀ ਗੱਲ ਲੱਗੀ, ਉਹਨੂੰ ਸਾਰਾ ਤਜਰਬਾ ਹੁੰਦਾ, ਪੈਡ ਕਰਨੇ ਦਾ ਵੀ ਤਜਰਬਾ ਹੁੰਦਾ, ਨਿਊਆਂ ਪੱਟਣ ਦਾ ਵੀ ਤਜਰਬਾ ਹੁੰਦਾ, ਇੱਟ ਵੀ ਉਹਨਾਂ ਨੂੰ ਪਤਾ ਕਿਹੜੇ ਹਿਸਾਬ ਨਾਲ ਰੱਖਣੀ, ਕਿੱਕਣਾ ਰੱਖਣੀ ਹੈ। ਵੀ ਜੇ ਆਪਾਂ ਆਮ ਆਪਣਾ ਮੋਟਰਾਂ ਵਾਲੇ ਭਈਏ ਲਿਆਂਦੇ, ਉਹਨਾਂ ਨੂੰ ਕਾਹੇ ਦਾ ਨਹੀਂ ਪਤਾ ਹੈਗਾ। ਵੀ ਚਲੋ ਦੇਖਦੇ ਆ, ਹੁਣ ਬੁਲਾਏ ਵੇ ਹੈਗੇ ਤੇ ਕਹਿੰਦਾ ਜੇ ਜਾ ਕੇ ਆਪਾਂ ਸ਼ਾਮ ਤੱਕ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਸੈਸ, ਵੀ ਨਹੀਂ ਤਾਂ ਹੁਣ ਮੇਰੇ ਹਿਸਾਬ ਨਾਲ ਕੱਲ੍ਹ ਨੂੰ ਆਉਣਗੇ। ਪਰ ਜਿਹੜਾ ਮੀਂਹ ਪੈ ਗਿਆ, ਹੁਣ ਸਾਨੂੰ ਇੱਕ ਦੁੱਖ ਦਾ ਤਾਂ ਹੈਗਾ ਵੀ ਅੱਜ ਨਿਊਆਂ ਸਾਡੇ ਪੱਟ ਨਹੀਂ ਹੋਈਆਂ, ਰਹਿ ਗਈਆਂ। ਪਰ ਮੇਰੇ ਹਿਸਾਬ ਨਾਲ ਇਹ ਸੈੱਟ ਜਿਹੀ ਪੈ ਗਿਆ, ਮਿੱਟੀ ਦੀ ਤੁਆਈ ਹੋ ਗਈ ਬਹੁਤ ਵਧੀਆ, ਜਗ੍ਹਾ ਪੋਲੀ ਸੀ ਸਾਰੀ ਉਹ। ਮੀਂਹ ਪਿਆ ਵੀ ਪੂਰਾ, ਸਵੇਰੋਂ ਖਾਲੀਆਂ 'ਚ ਭਰੀਆਂ ਪਈਆਂ ਤੇ ਮੈਂ ਤੁਹਾਨੂੰ ਦਿਖਾਉਂਦਾ ਦੂਏ ਕੈਮਰੇ ਦਾ ਵੀ ਹੁਣ ਕਿਤੇ ਟੋਏ ਟੂਏ ਜਿਹੜੇ ਆਪਾਂ ਨੇ ਪੱਟੇ ਦੇ ਪਿੱਲਰਾਂ ਵਾਸਤੇ ਉਹਨਾਂ 'ਚ ਪਾਣੀ ਹੈ, ਨਹੀਂ ਸਾਰਾ ਨਿਊਆਂ ਨੇ ਪੀ ਪੀ ਲਿਆ। ਅਰੋਂ ਵੀ ਕੈੜੀ ਹੋਈ ਮਿੱਟੀ। ਚਲੋ ਦਿਖਾਉਂਦਾ ਜੀ ਬਾਕੀ, ਪਰ ਬਾਕੀ ਬੱਦਲ ਹਲੇ ਖੜਾ ਬਹੁਤ ਆ, ਗਿਆ ਨਹੀਂ ਹਲੇ, ਪਤਾ ਕੁਛ ਨਹੀਂ ਹੈਗਾ। ਗਰਮੀ ਬਹੁਤ ਪੈ ਰਹੀ ਹੈ, ਧੁੱਪਾਂ ਦੇ ਵਿੱਚ ਕਰੰਟ ਫੁੱਲ ਐਨ, ਜਿਕਣਾ ਪਿੱਤ ਚੁੱਭਦੀ ਐ ਚੁੱਭਦੀ ਹਲੇ ਵੀ। ਵੀ ਚਲੋ ਦਿਖਾਉਂਦਾ ਜੀ ਤੁਹਾਨੂੰ ਫਿਰ ਮਾੜਾ ਜਿਹਾ ਇੱਕ ਵਾਰ ਨੀਵਾਂ ਕਿੰਨੀ ਝਲਕ ਮਰਾਉਂਦੇ ਆ। ਵੀ ਆ ਦੇਖੋ, ਆ ਸਵੇਰੋਂ ਭਰੀਆਂ ਹੋਈਆਂ ਦੀਆਂ ਸਾਰੀਆਂ, ਹੁਣ ਇਹ ਸਭ ਆ ਲਓ ਕਿਹੜੇ ਹੋਏ ਪਏ। ਇੱਕਣਾ ਉਹ ਟੋਆ ਪੱਟਿਆ ਉਹਦੇ ਵਿੱਚ ਪਾਣੀ ਆ, ਪਿੱਲਰ ਵਾਸਤੇ ਪੱਟਿਆ ਦਾ। ਸਮਾਨ ਵੀ ਨਹੀਂ ਕੋਈ ਚੱਕਿਆ ਹੈਗਾ, ਜਿੱਥੇ ਕਹੀਆਂ ਪਈਆਂ ਉੱਥੇ ਪਈਆਂ। ਇਹ ਥੋੜਾ ਜਿਹਾ ਆਪ ਬੰਦਾ ਢਿੱਲਾ ਸਾਡਾ, ਕੰਮ ਨੂੰ ਹੱਥ ਨਹੀਂ ਪਾਉਂਦਾ ਇੰਨਾ ਬਹੁਤਾ। ਆਹ ਦੇਖੋ, ਆਹ ਨਿਵਾਂ ਹੁਣ ਆ ਸਭ ਮਿੱਟੀ ਕੈੜੀ ਹੋ ਗਈ, ਟੋਆਈ ਫੁੱਲ ਹੋਈ ਵੀ ਇਹਦੀ ਵਾਲੀ। ਵੀ ਜੇ ਹੁਣ ਜਿੱਦਾਂ ਲੇਬਰ ਆਉਂਦੀ ਦੀ ਐਨ ਮਿੱਟੀ ਚੱਕ ਕੇ ਸਾਹਮਕਾ ਪੱਧਰੀ ਹੋ ਸਕਦੀ ਸੀ। ਆਹ ਟੋਆਈ ਹੋਈ ਵੀ ਇਹਦੀ ਐਨ। ਇਹ ਟਾਈਮ ਇਹ ਹੁੰਦਾ ਜੀ ਕੰਮ ਦਾ, ਆਪਾਂ ਜਿੰਨੀ ਮਰਜ਼ੀ ਕਾਹਲੀ ਕਰ ਲਈਏ ਟਾਈਮ ਗਲੇ ਹੋਣਾ ਨਹੀਂ। ਅੱਜ ਆ ਗਟਕਾ ਪਾਉਣ ਨੂੰ ਤਿਆਰ ਤਾਂ ਇਹਨੂੰ ਆ ਤੇ ਗਟਕਾ ਪੈ ਜਾਣਾ। ਇਹ ਤਾਂ ਮੇਰੇ ਹਿਸਾਬ ਨਾਲ ਜੇ ਹੁਣ ਤੇ ਵੀ ਬੰਦਾ ਰੱਖ ਲੈਂਦਾ, ਜਿਕਣਾ ਹੈ ਇੱਟਾਂ ਪਈਆਂ, ਉਹ ਦੇਖੋ ਕਿਹੜੇ ਹਿਸਾਬ ਨਾਲ ਇੱਟਾਂ ਇਹਨੇ ਸਭ ਵਿੱਚ ਦੱਬ ਦੇਣੀਆਂ ਹੈ। ਨਹੀਂ ਇਹ ਇਹਦੇ ਗੱਲ ਨੂੰ ਇਹ ਭਰ ਹੋਣੀ ਦੀ ਬਹੁਤ, ਦੋ ਤਿੰਨ ਰਰੀ ਆਉਂਦੇ, ਮੈਂ ਕਹਿੰਦਾ ਵੀ ਤਿੰਨ ਚਾਰ ਹਜ਼ਾਰ ਇੱਟ ਹੋਣੀ ਆ। ਆ ਸਾਰੇ ਇੱਟ ਦਾ ਹੀ ਗਰਾ ਲੱਗਿਆ ਪਿਆ, ਪੱਟੀ ਜਿਹੜੀ ਆ ਆ ਵਿੱਚੇ ਫਰਸ਼ ਫੁਰਸ਼ ਦੱਬਿਆ ਪਿਆ, ਇੱਧਰ ਵੀ ਫਰਸ਼ ਆ ਵਿੱਚੇ ਦੱਬਿਆ ਪਿਆ। ਹੁਣ ਹਲੇ ਮੈਨੂੰ ਘੜੀ ਕੋਈ ਮਿਲ ਕੇ ਗਿਆ, ਕਹਿੰਦਾ ਵੀ ਬਾਈ ਦੁਪਹਿਰੇ ਤੋਂ ਬਾਅਦ ਬੰਦੇ ਆ ਜਾਣੇ ਆ। ਮੈਂ ਦੇਖਣਾ ਬੰਦੇ ਆਏ ਨਹੀਂ ਹੈਗੇ, ਜਾਂ ਹੁਣ ਫੋਨ ਕਰਿਆ ਕਹਿੰਦਾ ਮੈਂ ਤਾਂ ਖੈੜ ਪਹੁੰਚ ਗਿਆ। ਇਹਨੂੰ ਚਾਹੀਦਾ ਠੇਕੇ ਪਰ ਕੰਮ, ਦਿਹਾੜੀ ਪਰ ਤਾਂ ਬੰਦਾ ਕੋਲ ਹੋਣਾ ਚਾਹੀਦਾ ਤਾਂ ਕੰਮ ਕਰਦੇ, ਦਿਹਾੜੀ ਪਰ ਨਹੀਂ ਨਹੀਂ। ਵੀ ਚਲੋ ਬਾਕੀ ਦਿਖਾਉਂਦਾ ਜੀ ਹੋਰ ਪ੍ਰੋਸੈਸ ਆਪਾਂ ਮਾਰਦੇ ਖੇਤਾਂ ਕਿ ਨੂੰ ਗੇੜਾ, ਹਲੇ ਕੱਖ ਕੰਡਾ ਕਰਨਾ ਆਪਾਂ ਨੇ। ਸਵੇਰੋਂ ਮੀਂਹ ਪੈ ਲਿਆ ਥੋੜਾ ਸਾਡੇ ਜ਼ਿਆਦਾ ਹੀ, ਵੀ ਇੰਨਾ ਮੀਂਹ ਹੁਣ ਤੱਕ ਪਿਆ ਨਹੀਂ, ਖੇਤਾਂ ਦੇ ਕੱਢਦਾ ਪਾਣੀ ਸਾਡੇ ਬਾਹਰ। ਬਾਕੀ ਭਾਈ ਆਪਾਂ ਦਿਖਾਇਆ ਕਰਾਂਗੇ ਦੋ ਚਾਰ ਮਿੰਟ ਜਿਹੜਾ ਸ਼ਾਰਟ ਤੁਹਾਨੂੰ ਵਿੱਚ ਵੀ ਕਿਆ ਕੁਛ ਪ੍ਰੋਸੈਸ ਚੱਲਦਾ। ਮੀਂਹ ਵਾਲਿਆਂ ਦਾ ਬਈ ਨਿਹਾਲ ਕਰਤਾ ਕੰਮ ਅੱਜ ਸਾਡੇ। ਵੀ ਕੋਈ ਨਹੀਂ, ਆਪਣੇ ਫਸਲ ਗੇਰੀ ਵੀ ਹੈ, ਜਿੱਦਾਂ ਸ਼ੌਰੇ ਸ਼ੂਰੇ ਦੇ ਵਿੱਚ ਧਾਨ ਧੂਨ ਜੇ ਨਾ ਉਹ ਟੇਢੇ ਜਿਹੇ ਕਰੇ ਵੇ ਆ। ਬਾਕੀ ਚਾਰ ਸੌ ਅਠਾਹਠ ਅਸੀਂ ਦੇਖੀ ਨਹੀਂ ਹਲੇ, ਜਾ ਕੇ ਦੇਖਦੇ ਆ ਉੱਧਰ ਵੀ। ਇੱਧਰ ਮੋਟਰ ਦਾ ਸੁੱਖ ਸ਼ਾਂਤੀ ਹੈ। ਇਹ ਆਪਾਂ ਨੇ ਮਾਲਾ ਰੇਡੀਓ 'ਚ ਵੀ ਦਿਖਾਈ ਤੀ ਵੀ ਥੋੜੀ ਜਿਹੀ ਆਹ ਇਹਨੂੰ ਸ਼ਿਕਾਇਤ ਹੈਗੀ ਆ ਜਿਹੜੀ ਤਿਹੱਤਰ ਜ਼ੀਰੋ ਇੱਕ ਹੈ ਨਾ, ਇਹਨੂੰ ਟੇਢੇ ਜਿਹੀ ਕਰਦੀ ਆ, ਪਤਾ ਨਹੀਂ ਇਹਦੀ ਜੜ 'ਚ ਜਾਨ ਘੱਟ ਜਿਕਣਾ ਕਰੇ ਵੀ ਉਹ ਆਪਣੇ ਆਪਣਾ ਤੱਗੇ ਜਿਹੇ ਗੇਰੀਆਂ ਮੈਂ ਉਹ ਵਿੱਚ ਨੂੰ ਵੀ ਕਰੀ ਵੀ ਟੇਢੀ ਖਾਸੀ।
ਵੀ ਇਹ ਚੀਜ਼ ਨੂੰ ਨੁਕਸਾਨ ਕਰਦੇ। ਹੁਣ ਅਸੀਂ ਮੋਟਰ 'ਤੇ ਬੈਠੇ ਦੇਖਿਆ, ਹਵਾ ਚੱਲਦੀ ਸੀ, ਹਵਾ ਬਹੁਤੀ ਤੇਜ਼ ਵੀ ਨਹੀਂ, ਚਲੋ ਘੱਟ ਵੀ ਨਹੀਂ ਜੇ ਕਹੀ ਜਾਵੇ। ਜਿਹੜਾ ਆਹ ਬੂਰ ਜਿਹਾ ਨਾ ਐਂ ਜਕਣਾ ਧੂੰਆਂ ਉੜਿਆ ਜਾਂਦਾ ਹੁੰਦਾ, ਐਂ ਖੇਤ ਵਿੱਚ ਉੜਦਾ ਤਾ। ਇਹ ਪਹਿਲੀ ਵਾਰ ਦੇਖਿਆ ਜ਼ਿੰਦਗੀ 'ਚ ਕਹਣਾ। ਲੈ ਦੇਖੋ, ਆਹ ਖੇਤ ਵਿੱਚ ਤੱਗੀਆਂ ਜਿਹੀਆਂ ਕਰੀਆਂ ਵਾ ਟੇਢੀਆਂ। ਬਾਕੀ ਉੱਧਰ ਪਤਾ ਨਹੀਂ ਹਲੇ ਚਾਰ ਸੌ ਸੱਠ ਦਾ ਸਾਡੇ ਦਾ ਕਿਆ ਬਣਦਾ, ਕਿਉਂ ਜ਼ਿਆਦਾ ਪੱਕੀ ਵੀ ਹੈ ਜੀਰੀ, ਵਜਨ ਹੋ ਜਾਂਦਾ। ਕਿਆ ਹਾਲ ਆ ਸੀ ਪੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਵਧੀਆ ਵਧੀਆ।
ਕਿਵੇਂ ਆ? ਅੱਜ ਡਿਊਟੀ ਜਾਣਾ ਤੈਂ?
ਬਸ ਤਿਆਰੀ ਹੋ ਹੁਣ।
ਅੱਛਾ, ਮੈਂ ਫਿਰ ਤਾਂ ਟਾਈਮ ਤੇਰੇ ਕੋਲ ਚਾਰ ਪੰਜ ਘੰਟੇ ਹੋਣੇ ਮੈਂ ਕਹਿੰਦਾ।
ਮੈਂ ਸਾਨੂੰ ਕੱਖ ਪਾ ਜਾਂਦੇ ਨਾ ਬਾਈ, ਇੰਨੇ ਕੁ ਹੁੰਦੇ ਆ।
ਅੱਛਾ,
ਆਹ ਡੌਲ ਪਾ ਦੇ ਲੈ ਕਿੰਨੀ ਤਿਲਕਣ ਹੋ ਗਈ ਆ।
ਬਹੁਤ ਤਿਲਕਣ ਹੋਈ ਵੀ ਹੈ। ਜਨਮ ਦਿਨ ਕਾਹਦਾ ਹੈ?
ਕੱਲ੍ਹ ਨੂੰ
ਗੁਰ ਫਤਿਹ ਕਿਆ ਕੁੜੀ ਦਾ?
ਗੁਰਸਿਫਤ ਕੌਰ,
ਗੁਰਸਿਫਤ ਕੌਰ, ਗੁਰਸਿਫਤ ਕਿ ਉਦਣ।
ਕੱਲ੍ਹ ਨੂੰ ਮਨਾਵਾਂਗੇ ਆਪਾਂ ਜਨਮ ਦਿਨ।
ਠੀਕ ਹੈ।
ਹਾਂ,
ਲਓ ਭਾਈ, ਕੱਲ ਨੂੰ ਸੀਪੇ ਦੀ ਕੁੜੀ ਜਿਹੜੀ ਆਪਾਂ ਦਿਖਾਉਂਦੇ ਤੁਹਾਨੂੰ, ਗੁਰਸਿਫਤ।
ਲਿਆਉਣਾ ਤਾਂ ਮੈਂ ਲਿਆਉਂਦਾ, ਮੈਨੂੰ ਹੁਣ ਗਲਾ ਜਿਹਾ ਖਰਾਬ ਹੋਣਾ, ਕੁੜੀ ਬਿਮਾਰ ਨਾ ਹੋ ਜਾਵੇ,
ਹਾਂ, ਨਹੀਂ ਨਹੀਂ, ਲੋੜ ਨਹੀਂ ਹੈਗੀ ਹਲੇ। ਹਾਂ, ਬਿਮਾਰ ਹੋ ਜਾਊਗਾ ਨਿਆਣਾ, ਨਾਲੇ ਡੌਲਾਂ ਪਰ ਅਸੀਂ ਚੱਕ ਕੇ ਇੱਧਰ ਫਿਰੂਗੇ, ਤਿਲਕ ਕੇ ਆਪ ਗਿਰ ਜੀ, ਨਿਆਣੇ ਸੰਭੂਗੇ ਕਿ ਆਪ ਸੰਭਲੂਗੇ ਵੀ।
ਉਹੀ ਤਾਂ ਚੱਕਰ ਹੈ। ਬਸ ਤਿਆਰੀ ਮੈਂ ਤਾਂ ਜਦਾਂ ਹੀ ਲੱਗਿਆ ਪਿਆ।
ਠੀਕ ਹੈ।
ਹੂੰ।
ਮੈਨੂੰ ਆਹ ਜਿਕਣਾ ਟੇਢੀ ਹੋਈ ਪਈ, ਕਿਤੇ ਤੂੰ ਹੀ ਨਾ ਟੇਢੀ ਹੋਈ ਹੋਵੇ ਉਧਰ ਵਾਲੀ ਚਾਰ ਸੌ ਅਠਾਹਠ।
ਆਹੋ ਨਹੀਂ, ਉਹ ਤਾਂ ਮੈਂ ਤੈਨੂੰ ਗਾਰੰਟੀ ਲਾਂਗਾ
ਹਾਂ, ਪਤਾ ਕੁਛ ਨਹੀਂ ਨਾ ਮੈਨੂੰ, ਵਜਨ ਜਿਹੜੇ ਹਿਸਾਬ ਦਾ ਧਾਨ ਮੈਨੂੰ ਹੁਣ ਵੀ ਦਿਖਦੇ ਉਹਦੇ ਉੱਪਰ ਲੱਗੇ ਵੇ।
ਬਸ। ਮੇਰੇ ਇੰਨੇ ਇੰਨੇ ਤਕੜੇ ਸੀ ਪਿਛਲੀ ਵਾਰੀ, ਇੰਨੀ ਜੀਰੀ ਤਕੜੀ ਸੀ, ਪਰ ਨਹੀਂ ਗਿਰੇ ਨਹੀਂ।
ਅੱਛਾ, ਹਾਂ,
ਨਾਲੇ ਆਹ ਆਹ ਚੋਰੀ ਸਾਡੇ ਖੇਤ ਨੂੰ ਟੱਪੀ ਆ।
ਅੱਛਾ।
ਹਾਂ,
ਚਲੋ ਡੈਡੀ ਗਏ ਵਾ ਉਧਰ ਨੂੰ, ਆ ਸਾਈਕਲ ਖੜਾ ਉਰੇ, ਉਹਨਾਂ ਤੇ ਪਤਾ ਲੱਗੂਗਾ ਹੁਣ। ਉਹ ਵੀ ਮੈਂ ਕਹਿੰਦਾ ਬਹੁਤ ਔਖਾ ਜਿਹਾ ਲੱਗ ਜਾਂਦਾ ਕਿ ਤਿਲਕਣ ਹੋਈ ਨਹੀਂ ਡੋਲ ਪਰ।
ਤੇ ਆਹ ਨਾ ਪ- ਪਤਾ ਨਹੀਂ ਕਾਹਦੀ ਆ ਤਿਲਕਣ ਜੀ ਇਹ, ਉਹ ਜੋਗ ਜੀ ਮਣਾ ਜੋਗ ਜੀ ਹਰਿਆਈ ਛੱਡੀ ਜਾਂਦੀ ਆ, ਜਿਵੇਂ ਕੇਲੇ ਪੱਤੇ ਤਿਲਕਦੇ ਆ, ਆਏ ਬੰਦਾ ਤਿਲਕਦਾ।
ਹੂੰ, ਤਿਲਕਣ ਦੀ ਹਰਿਆਈ ਜੀ ਪਤਾ ਨਹੀਂ ਕਾਹਦੀ। ਹਾਂ ਹਾਂ, ਦੇਖ ਹੁਣ ਉਹ ਉਹਦੇ ਡੈਡੀ ਕਿੱਥੇ ਫਿਰਦੇ ਆ, ਹੁਣ ਉਹ ਦੇਖ ਕੇ ਆਉਂਗੇ, ਪਤਾ ਲੱਗ ਜਾਊ ਵੀ ਗਿਰੀ ਕਿ ਨਹੀਂ ਗਿਰੀ। ਬਾਕੀ ਆ ਹੋਰ ਜੀਰੀਆਂ ਠੀਕ ਹੈ, ਤੇਰੀ ਤਿਹੱਤਰ ਜ਼ੀਰੋ ਇੱਕ ਇਹਨੂੰ ਹੈ ਸ਼ਿਕਾਇਤ।
ਹਾਂ, ਇਹ ਪੈਰਾਂ ਤੇ ਨਹੀਂ ਹੈਗੀ ਮਜ਼ਬੂਤ
ਇੱਥੇ ਇੱਥੇ ਤੇ ਦੇਖ ਚ ਬੱਚੇ ਵਾਲੇ ਦਿਖ ਜਾਣੀ ਹੈ।
ਹੈ ਮਾਸੜ।
ਹਾਂ,
ਤਿਹੱਤਰ ਜ਼ੀਰੋ ਇੱਕ ਪੈਰਾਂ ਤੇ ਮਜ਼ਬੂਤ ਨਹੀਂ ਹੈਗੀ,
ਪੈਰਾਂ ਦੇ ਮਜ਼ਬੂਤ ਨਹੀਂ, ਦੇਖਣ ਨੂੰ ਹਰੀ ਬਥੇਰੀ ਲੱਗਦੀ ਥੱਲੇ ਤੇ ਗਾੜੀ ਇਹ।
ਇਹਦਾ ਗ੍ਰੇਡ ਖਲੀ ਵਾਲਾ ਕੰਮ ਆ।
ਅੱਜ ਤਾਂ ਸਾਰੀਆਂ ਹੋਰ ਤਾਂ ਖੜੀਆਂ ਠੀਕ ਹੈ।
ਨਹੀਂ, ਸਾਰੀ ਖੜੀ ਇਹਦੇ।
ਹਾਂ, ਠੀਕ ਖੜੀ ਹੈ ਤਾਂ ਵੀ ਸ਼ੁਕਰ ਯਾਰ।
ਹੂੰ।
ਯਾਰ ਕੱਲ ਨਾ ਅਸੀਂ ਵੀਡੀਓ ਦੇ ਵਿੱਚ ਸੀਪੇ ਪਾਇਆ ਤਾ, ਦਲਵੀਰ ਵਾਲੀ ਵੀਡੀਓ ਬਣਾਈ ਸੀ, ਉਹਦੇ ਵਿੱਚ ਅਸੀਂ ਕਿਹਾ ਤਾ ਵੀ ਭਈਆਂ ਦੀ ਵਢਾਈ ਦਾ ਰੇਟ ਤਾਂ ਨਹੀਂ ਪਤਾ ਸਾਨੂੰ ਵੀ ਕਿਆ ਹੈ, ਆਪਣੇ ਕਹਿੰਦੀ ਵੱਡੇ ਨਹੀਂ ਹੋਈ ਕਦੇ ਵੀ ਨਾ ਪਤਾ ਹੁਣ।
ਹਾਂ ਹਾਂ, ਪਤਾ ਨਹੀਂ ਯਾਰ ਇਹਨਾਂ ਕਿਆ ਬੰਨ ਹੋਇਆ। ਨਹੀਂ, ਵੱਡੇ ਨਹੀਂ ਹੋਏ ਨੇ, ਤੈਅ ਨਹੀਂ ਹੋਏ ਨੇ।
ਹਾਂ, ਇਹ ਦਲਵੀਰ ਕਹਿੰਦਾ ਤਾਂ ਵੀ ਪੰਜ ਚਾਰ ਹਜ਼ਾਰ ਰੁਪਏ ਹੋਊਗੀ। ਮੈਂ ਕਿਹਾ ਪੰਜ ਚਾਰ ਹਜ਼ਾਰ ਨਹੀਂ ਹੋਣੀ, ਵੀ ਕਣਕ ਦਾ ਕਿੱਲਾ ਉਹਨਾਂ ਨੇ ਵੱਢੇ ਤਾਂ ਨੌ ਹਜ਼ਾਰ ਨੂੰ, ਭਰੀਆਂ ਬੰਨੇ ਦੇ ਵੱਢ ਕੇ, ਇਹ ਤਾਂ ਪੂਲੀਆਂ ਵੱਢ ਕੇ ਝਾੜਨਾ ਪੈਣਾ ਵੀ ਵੱਧ ਹੋਊਗਾ।
ਹਾਂ, ਨੌ ਹਜ਼ਾਰ। ਹਾਂ ਹਾਂ ਹਾਂ, ਝਾੜਨਾ ਪੈਣਾ। ਹਾਂ
ਫਿਰ ਇੱਕ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਮਾਸੜ ਅਸੀਂ ਦੋ ਕਿੱਲੇ ਬਾਸਮਤੀ ਦੇ ਵਢਾ ਕੇ ਚੜਾਏ ਤੇ ਪੂਲੀਆਂ ਵਢਾ ਕੇ ਵੀ ਦਸ ਹਜ਼ਾਰ ਰੁਪਏ ਦਿੱਤਾ ਤਾਂ ਪੰਜ ਹਜ਼ਾਰ ਨੂੰ ਕਿੱਲਾ ਹੋਇਆ।
ਹੂੰ ਹਾਂ ਹਾਂ
ਬਈ ਹੁਣ ਅਗਲੇ ਨੇ ਤਾਂ ਵਢਾਇਆ, ਮੰਨਣਾ ਪੈਣਾ।
ਬੜਾ ਚੱਲ ਜੇ ਦਸ ਹਜ਼ਾਰ ਕਿਆ ਕੁਛ ਏਰੀਆ ਦਾ ਫਰਕ ਹੁੰਦਾ, ਹਜ਼ਾਰ ਪੰਜ ਸੌ ਇੱਧਰ ਉੱਧਰ ਲਾ ਲੈ, ਇੰਨਾ ਕੁ ਤਾਂ ਮੰਨ ਲਿਆ, ਛੇ ਲਾ ਲਾ,
ਮੈਨੂੰ ਫੇਰ ਘੱਟ ਲਾ ਦਿੱਤਾ, ਚੱਲ ਛੇ ਲਾ ਲੈ। ਮੈਂ ਤਾਂ ਕਹਿੰਦਾ ਵੀ ਦਸ ਹਜ਼ਾਰ ਤੱਕ ਵੜ ਦੇਣਾ ਬਹੁਤ ਉਹ।
ਬਹੁਤ ਹੈ। ਬਾਕੀ ਜਿਹਦਾ ਅਗੇਤੀ ਪਤਾ ਲੱਗੇ ਜਾਣਾ, ਅਗਲੇ ਨੇ ਤੈਨੂੰ ਦੱਸੇ ਦੇਣਾ ਫੋਨ ਕਰਕੇ।
ਫਿਰ ਤੈਨੂੰ ਮੈਂ ਉਹੀ ਦੱਸਦਾ ਵੀ ਦਲਵੀਰ ਦੀ ਵੀਡੀਓ 'ਚ ਕਮੈਂਟ ਚਾਰ ਪੰਜ ਵੀਰਾਂ ਨੇ ਕਰਿਆ ਵਾ ਤਾਂ, ਕਿਸੇ ਨੇ ਪੰਜ ਹਜ਼ਾਰ, ਕਿਸੇ ਨੇ ਪਚਵੰਜਾ ਸੌ ਰੁਪਈਆ।
ਹਾਂ, ਆਪਣੇ ਏਰੀਆ ਏਰੀਆ ਦਾ।
ਏਰੀਏ ਦੀ ਰਹਿ ਆਪਣੇ ਏਰੀਏ 'ਚ ਵੀ ਹਜ਼ਾਰ ਖੰਡ ਦਾ ਫਰਕ ਹੋਇਆ, ਹੋਰ ਕਿੰਨਾ ਕੁ ਪੈਣਾ
ਹਾਂ, ਬਾਕੀ ਚੱਲ ਦੇਖਦੇ ਆ ਜੱਟ।
ਬਕ। ਹਾਂ ਹੁਣ ਭਈਏ ਦੇਖ ਮਿਲਦੇ ਨਹੀਂ ਹਲੇ, ਕੋਈ ਦੇਖਦੇ ਆ। ਬਿੰਦਰ ਨੂੰ ਮਿਲਿਆ ਕੋਈ ਭਈਆ, ਉਹ ਕਹਿੰਦਾ ਮੈਂ ਜੀਰੀ ਦੇਖਣੀ ਅੱਜ ਆਉਣਾ ਤੁਹਾਨੂੰ ਦੇਖਣ।
ਹਾਂ, ਅੱਛਾ,
ਅੱਜ ਮੀਂਹ ਕਰਕੇ ਨਹੀਂ ਆਇਆ ਹੈਗਾ, ਕੱਲ ਕੋਲ ਉਹਨੂੰ ਜੀਰੀ ਦਿਖਾ ਦਿੰਦੇ ਆ,
ਚੱਲ ਕੱਲ੍ਹ ਨੂੰ ਦਿਖਾ ਕੇ ਫਿਰ ਪਤਾ ਲੱਗ ਜੂਗਾ ਜੋ ਚੱਲੂਗਾ।
ਪਤਾ ਲੱਗ ਜੂਗਾ।
ਹੁਣ ਆਪਾਂ ਨੇ ਐ ਥੋੜੀ ਆ ਵੀ ਕਿਸੇ ਨੇ ਵੱਧ ਘੱਟ ਜੋ ਚੱਲੂਗਾ।
ਹਾਂ ਐਂ ਤਾਂ ਹੁਣ ਉਹ ਰਾਜੀ ਦੇ ਭਈਏ ਬੈਠੇ ਆ, ਅਕਬਾਲ ਭਈਆ ਉਹ ਪਿਛਲੇ ਸਾਲ ਨੇਤਰ ਨੂੰ ਕਹਿੰਦਾ ਮੈਂ ਤੁਹਾਡੀ ਬਾਸਮਤੀ ਵੜ ਦਿੰਦਾ ਵੀ ਪਰਾਲੀ ਮੈਨੂੰ ਦੇ ਦਿਓ, ਉਹ ਪਰਾਲੀ ਵੇਚਦਾ ਤਾ, ਉਹ ਸਾਰਿਆਂ ਉਹ ਪਰਾਲੀ ਪਰੇ ਵੱਢੀ ਜਾਂਦਾ ਤਾ।
ਹਾਂ ਹਾਂ ਹਾਂ, ਉਹ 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 ਤਾਂ ਸਭ ਤੋਂ ਵਧੀਆ ਕੰਮ ਆ। ਹਾਂ, ਉਹ ਠੀਕ ਆ।
ਇੱਕ ਨਾ ਦੇਖਾਂਗੇ ਭਈਆਂ ਨੂੰ ਛੇੜ ਕੇ ਦੇਖਣਾ ਪੈਣਾ ਹੁਣ ਥੋੜਾ ਜਿਹਾ।
ਹਾਂ, ਨਹੀਂ ਤੇਰੀ ਤਾਂ ਪਰਾਲੀ ਵੀ ਬਹੁਤ ਵਧੀਆ ਸੀ ਹੈਂ, ਬਾਸਮਤੀ।
ਪਰਾਲੀ ਵਧੀਆ ਹੈ ਜੀ, ਨਾਲੇ ਝੜਨਾ ਵੀ ਸਕਾਲਾ ਹੈ, ਇਹ ਕਿਹੜੇ ਇੱਕੀ ਵਾਂਗ ਚੀੜਾ ਵੀ ਝੜਦਾ ਨਹੀਂ ਹੈਗਾ।
ਹਾਂ ਹਾਂ, ਚੀੜ ਨਹੀਂ ਹੈਗੀ ਤੇ ਨਾਲੇ ਬਾਸਮਤੀ ਵਰਗੀ ਪਰਾਲੀ ਆ।
ਹਾਂ ਜਾਣੀ ਹੁਣ ਭਈਏ ਸਿਆਣੇ ਹੋ ਗਏ ਤਾਂ ਹੀ ਉਹ ਕਹਿੰਦੇ ਵੀ ਦੇਖਣਾ ਕਿਤੇ ਬੀਜ ਅਸੀਂ ਰੇਟ ਕਰ ਲਈਏ, ਬੀਜ ਕਹਾਂ ਚੀੜਾ ਹੋਵੇ
ਬਈਆਂ ਦੇ ਮੋਢੇ ਦੁਖਣ ਲੱਗ ਜਾਂਦੇ ਆ।
ਦੁਖਣ ਲੱਗ ਜਾਂਦੇ।
ਹਾਂ, ਮਾਲਕ ਪਤਾ ਕੀ ਕਹੀ ਜਾਂਦਾ, ਆਹ ਦੇਖ ਰਹਿ ਗਿਆ ਦਾਣਾ। ਉਹ ਬਈਆ ਕੀ ਕਰੇ, ਸ਼ਾਮ ਦਾ ਟਾਈਮ ਦਾ ਹੋ ਚੀੜ ਪੈ ਜਾਂਦੀ ਉਹਦੇ ਨੂੰ।
ਹੋਰ ਇੱਕ ਨਾ ਜਿਹੜਾ ਆਪਣੀ ਇੱਕੀ ਦੀ ਚੀੜ ਤੀ, ਜਿਹੜਾ ਹਾਈਬ੍ਰਿਡ ਬੀਜ ਆ, ਮੈਂ ਦੇਖਿਆ ਪਹਿਲਾਂ ਕਈ ਝਾੜ ਦੇ ਦੇਖੇ, ਜਿੱਥੇ ਐ ਲਾਈਨ ਵਿਛਾ ਲਈ ਨਾ, ਜਦ ਉਹ ਪੂਲੀ ਚੱਕ ਕੇ ਜਾਂਦੇ ਬਹੁਤ ਧਾਨ ਗਿਰੇ ਬੰਦੇ ਥੱਲੇ, ਸਮਝਿਆ?
ਹਾਂ ਹਾਂ, ਬਹੁਤ ਗਿਰੇ ਬੰਦੇ ਆ। ਉਹਦੇ ਬਾਅਦ ਇਹ ਕਬੂਤਰ ਕਬੂਤਰ ਬੈਠੇ ਹੁੰਦੇ ਖੇਤ ਮਾ,
ਕਬੂਤਰ ਹੀ ਕਬੂਤਰ ਬੈਠਾ ਹੁੰਦਾ ਹੈ ਜੀ। ਹਾਈਬ੍ਰਿਡ ਜਿਹੜਾ ਝੜਦਾ ਛੇਤੀ ਹੈ ਵੀ।
ਝੜਦਾ ਛੇਤੀ ਆ।
ਚੱਲ ਦੇਖਦੇ ਉਹਦੇ ਨਾਲ ਗੱਲਬਾਤ ਕਰਕੇ ਦੇਖੂਗੇ। ਬਾਕੀ ਹੁਣ
ਬਾਕੀ ਮੈਨੂੰ ਲੱਗਦਾ ਨਹੀਂ ਤੇਰੀ ਹੈਗੀ ਗਿਰੀ ਗਿਰੀ ਵੀ ਆ।
ਗਿਰੀ ਹੋਈ ਤਾਂ ਪਤਾ ਲੱਗ ਜਾਣਾ ਬਾਈ ਸਾਡਾ ਬੰਦਾ ਗਿਆ ਵਾ। ਉਹ ਦੇਖੋ ਫਿਰ ਰਹੇ ਹਲੇ ਡੈਡੀ ਖੇਤ ਦੇ ਵਿੱਚ, ਉਹਨਾਂ ਦੇ ਪਤਾ ਲੱਗਣਾ। ਆਇਆ ਤਾਂ ਪੁੱਛਦੇ ਆ ਵੀ ਕਿਵੇਂ ਦਾ ਪ੍ਰੋਗਰਾਮ, ਹੁਣ ਕਿਹੜਾ ਦੇ ਕੇ ਆਉਣਾ ਉਹਨਾਂ ਨੂੰ ਸਾਰੇ ਖੇਤ ਪਰ ਨੂੰ।
ਇੱਧਰ ਵੀ ਸਾਡੇ ਪਿੰਡ ਦੇ ਵੀ ਬੁਲਾਉਂਦੇ, ਇੱਧਰ ਬੁਲਾਉਂਦੇ।
ਹਾਂ ਇੱਕ ਸਾਡੇ ਭਾਈ ਬਲੌਗਰ ਆ, ਉਹ ਹੋਰ ਹੈ ਜਿਹੜਾ ਬਿੰਦਰ ਮਾਹਲ ਦਾ ਨਾ, ਇਹ ਉਹਦਾ ਭਤੀਜਾ ਹੈ। ਆਹ ਉਹ ਜਿਹੜਾ ਪੱਗ ਵਾਲਾ ਗੈਲ ਰਹਿਮਤ ਖੜਾ, ਇਹਨਾਂ ਨੇ ਵੀ ਕੰਮ ਖਿੱਚਿਆ ਹੋਇਆ, ਬਲੌਗ ਬਣਾ ਰਹੇ ਆ, ਉਹ ਸਾਨੂੰ ਦਿਖਾ ਰਹੇ, ਅਸੀਂ ਉਹਨਾਂ ਨੂੰ ਦਿਖਾ ਰਹੇ ਆ ਵੀ ਸੁੱਖ ਨਾਲ।
ਉਹੀ ਕੰਮ ਹੋ ਗਿਆ, ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਦੇ ਚੜੇ।
ਹਾਂ ਜਿਹੜਾ ਜ਼ਹਿਰ ਕਿਹਦੇ ਲੜੇ, ਇਹ ਜਿਹੜਾ ਕਿਹੜੀ ਬੁੱਕ ਵਿੱਚ ਨਾਂ ਲਿਖ ਹੁੰਦਾ ਹੋਇਆ ਕਰਦਾ, ਹਾਂ ਉਹਦੇ ਵਿੱਚ ਸਾਡਾ ਬਾਈ ਤਿਆਰੀ ਹੈ ਮਾਲਾਂ ਦਾ ਨਾਂ ਲਿਖਣ ਨੂੰ ਵੀ ਕਸਰ ਥੋੜੀ ਰਹਿੰਦੀ ਹੈ।
ਗਿਨੀਜ਼ ਬੁੱਕ। ਆਏ ਹਾਏ,
ਇੱਕ ਆਹ ਆਈਟਮ ਸਾਡੀ ਲੱਗੀ ਵੀ ਦੀ ਰਹਿ ਗਈ ਬਾਈ ਚਲਾਉਣ ਤੇ, ਉਹ ਮੀਂਹ ਪਹਿਲੇ ਇਹ ਮੈਂ ਬਥੇਰੀ ਪੱਟੀਆਂ ਰਾੜਾਂ ਹੀ ਬੀਂਗੀਆਂ ਕਰ ਲੀਆਂ, ਗੁੱਲ ਮੇਖਾਂ ਦਾ ਲਿਖਿਆ ਜਾਂ ਗੱਡ ਹੋ ਗਿਆ ਨਾ ਸੀਪੇ, ਇਹ ਨਹੀਂ ਪੱਟ ਹੋਇਆ।
ਇਹ ਪੱਕੇ ਦੇ ਲੈ ਵਿੱਚ ਨਾ ਕੋਈ ਉੱਪਰ ਤੇ ਇਹਨੇ ਫਿਰ ਜ਼ਿਆਦਾ ਮੋਟੀ ਹੋ ਗਈ ਆ ਜਾਮਣ।
ਮੈਂ ਅੰਦਰ ਪੈਪ ਵਗੈਰਾ ਖਿੱਚਿਆ, ਆਹ ਲੱਤਾਂ ਜਿਹੀਆਂ ਬੀਂਗੀਆਂ ਹੋ ਜਾਂਦੀਆਂ, ਇਹ ਨਹੀਂ ਪੱਟ ਹੁੰਦਾ ਹੈਗਾ। ਹੁਣ ਇਹ 'ਚ ਪੈ ਰਿਹਾ ਪਾਣੀ, ਹਾਂ ਹੁਣ ਤਾਂ ਕੁਆੜੀਏ ਜੋਗਾ ਰਹਿ ਗਿਆ।
ਹੁਣ ਕਿੱਥੇ ਇਹਨੇ ਪੱਟਣਾ? ਪਹਿਲਾਂ ਤਾਂ ਚੱਲਦਾ ਲੱਗਿਆ ਤਾਂ ਇਹ ਚੱਲਦਾ ਤਾਂ, ਪਰ ਹੁਣ ਨਹੀਂ ਚੱਲਣਾ ਇਹਨਾਂ ਨੇ।
ਹਾਂ ਚੱਲਦਾ ਲਾਇਆ, ਹੁਣ ਨਹੀਂ ਚੱਲਣਾ, ਹੁਣ ਪਾਣੀ ਪੈ ਗਿਆ ਨਾ ਇਹਦੇ ਮੋਟਰ 'ਚ।
ਹੂੰ
ਅੱਜ ਤਾਂ ਹਵਾ ਦਿੱਤੀ ਨਾ ਸਾਨੂੰ ਸੋਹਣੀ।
ਲੋ ਜੀ, ਰਹਿ ਤਾਂ ਨਹੀਂ ਹੁੰਦਾ ਹੋਵੇ ਦੇਖੇ ਬਗੈਰ। ਮੈਨੂੰ ਆਏ ਤਾਂ ਪਹਿਲਾਂ ਵੀ ਚਲੋ ਡੈਡੀ ਤੇ ਪਤਾ ਕਰਦੇ ਗਿਰੀ ਕਿ ਨਹੀਂ, ਮਹਾਂ ਆਪੇ ਦੇਖ ਕੇ ਆਉਂਦੇ ਜਾ ਕੇ ਫਿਰ ਵੀ ਇਹ ਤਾਂ ਬਚਾਓ ਹੀ ਲੱਗਦਾ ਸਾਰੀ ਦਾ। ਡੈਡੀ ਵਾਲੇ ਉਹ ਫਿਰਦੇ, ਉਹਨਾਂ ਨੇ ਵੀ ਗੇੜਾ ਦੇ ਕੇ ਲੇਟੇ ਆਉਣਾ। ਕੱਢ ਦੇਣਾ ਜੀ ਟਾਈਮ ਇਹਨਾਂ, ਆਪਾਂ ਕਹਿੰਦੇ ਵੀ ਛੇਤੀ ਆ ਜੂਗੀ ਨਾ, ਛੇਤੀ ਵਾਲਾ ਨਹੀਂ ਕੰਮ ਹੈਗਾ। ਆਹ ਦੇਖੋ ਹਰਾ ਦਾਣਾ ਹੀ ਵਿੱਚ ਬਹੁਤ ਵੀ ਉਨਾ ਜਿਹੜਾ ਪੱਕਿਆ ਹੋਇਆ ਨਹੀਂ ਹੈਗਾ ਬਹੁਤਾ, ਪਰ ਝੜਿਆ ਵਾ ਦਾਣਾ ਪਤਾ ਨਹੀਂ ਕਿਆ ਗੱਲ ਆ। ਆਹ ਦੇਖੋ ਕਿਹੜੇ ਹਿਸਾਬ ਨਾਲ ਝੜਿਆ ਵਾ ਵਿੱਚ, ਇਹ ਹਵਾ ਨੇ ਝਾੜਿਆ ਕਾਹਨੇ ਝਾੜਿਆ ਕਿ ਦਾਣਾ ਹੀ ਪੋਲਾ। ਇਹ ਬਹੁਤ ਛਿੱਟੇ ਵਿੱਚ ਝੜੇ ਆ। ਖੇਤ 'ਚ ਤਾਂ ਹੈਗਾ ਜੀ ਪਾਣੀ ਖੜਾ, ਨਹੀਂ ਪਾਣੀ ਸਾਡੇ ਇੱਕ ਨਾ ਖੜਿਆ ਹੁੰਦਾ ਖੇਤ 'ਚ, ਜਿਹੜੇ ਵੱਢਦੇ ਨੱਕੇ ਨੁੱਕੇ ਜੇ ਆਪਾਂ ਨੇ ਵੱਢਦੇ ਨੇ ਸਾਰੇ, ਵੀ ਗੈਲ ਲੱਗਦੋ ਨਿਕਲ ਜਾ ਕਰੂਗਾ। ਕਿਉਂ ਮੀਂਹ ਦਾ ਪਤਾ ਨਹੀਂ ਹੈਗਾ ਫੇਰ ਪੈਣ ਦਾ ਹਲੇ। ਵੀ ਮੇਰੇ ਹਿਸਾਬ ਗੱਲ ਇਹ ਬੀਜ ਝੜਦਾ ਜ਼ਿਆਦਾ ਹੋਊਗਾ, ਪੋਲਾ ਹੋਊਗਾ ਝਾੜ ਨੂੰ ਵੀ, ਕਿਉਂ ਵਿੱਚ ਝੜਿਆ ਵਾ ਬਹੁਤ ਹੈ। ਇਹ ਦੇਖੋ ਇਹ ਬੱਲਾਂ ਦੇ ਵਿੱਚ ਤੇ ਖਾਸਾ ਗਰੇ ਗਿਆ, ਨਾਲੇ ਕਿਹੜੇ ਐਹਣ ਪਈ ਆਪਣੇ। ਇਹ ਆਹ ਦੇਖੋ ਆਹ ਖਾਸਾ ਨੁਕਸਾਨ ਹੋਇਆ ਵਾ। ਇਹ ਆਹ ਚੀਜ਼ ਤਾਂ ਆਪਾਂ ਪਹਿਲੀ ਵਾਰ ਦੇਖੀ ਹੈ ਚਾਰ ਸੌ ਅਠਾਹਠ ਦੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਝੜੀਆਂ ਬੱਲਾਂ, ਕੋਈ ਸੁਰ ਨਹੀਂ ਲੱਗਦਾ। ਜਿਹੜੀਆਂ ਖੜੀਆਂ ਆਹ ਦੇਖੋ ਖਾਲੀ ਹੋਈਆਂ ਪਈਆਂ ਵਿੱਚ ਬੱਲਾਂ, ਜਿਹੜੀ ਮੁੜ ਗਈ ਉਹ ਕੋ ਸਮਝ ਲਓ ਵੀ ਹੈਗੀ ਹੈ ਮੁੜੀ ਵੀ ਥੱਲੇ, ਉਹਨੂੰ ਦਾਣਾ ਹਲੇ ਹੈਗਾ। ਉਹ ਤਾਂ ਇੱਧਰ ਗੱਦਰ ਹੈ, ਇਹਦਾ ਤਾਂ ਕੋਈ ਨੁਕਸਾਨ ਵਾਲਾ ਕੰਮ ਨਹੀਂ ਹੈਗਾ, ਠੀਕ ਹੈ। ਵੀ ਇਹ ਜਿਹੜੀ ਪੱਕੀ ਹੈ, ਮਤਲਬ ਦੀ ਪੱਕੀ ਉਹ ਝਾੜੀ ਹੈ, ਹਵਾ ਚੱਲੀ ਹੈ ਸਾਡੇ ਖਾਸੀ, ਇਹ ਹਵਾ ਦੀ ਨੁਕਸਾਨ ਹੈ। ਇਹ ਸਭ ਬੱਲਾਂ ਦੇਖੋ ਕਿੱਥੇ ਗਏ ਦਾਣਾ ਇਹਦਾ। ਵੀ ਆਹੀ ਚੀਜ਼ਾਂ ਜੇ ਆਪਾਂ ਪਰਸੋਂ ਜੇ ਤੁਹਾਨੂੰ ਦਿਖਾ ਕੇ ਗਏ ਤੇ ਜੀਰੀ ਵਧੀਆ ਤੀ, ਪਰ ਆਹ ਚੀਜ਼ ਨੁਕਸਾਨ ਕਰ ਦਿੰਦੀ ਹੈ, ਹਵਾ ਨੁਕਸਾਨ ਕਰਦੀ ਜ਼ਿਆਦਾ। ਚਲੋ ਦੇਖਦੇ ਕਿਆ ਬਣਦਾ। ਮੌਸਮ ਗਰਮ ਬਹੁਤ ਹਲੇ ਵੀ, ਬੱਦਲ ਚੜ੍ਹੀ ਜਾਂਦਾ। ਬਾਕੀ ਡੈਡੀ ਦਾ ਹੀ ਪਤਾ ਲੱਗ ਜੂਗਾ ਵੀ ਕਿਆ ਕੁਛ ਹੋਇਆ, ਵੀ ਦੱਸੂ ਆਪਣੇ ਵਿਚਾਰ।
ਨਾ ਇੱਕ ਸੌ ਦਸ ਜੀ, ਫਰਕ ਪੈਂਦਾ ਜਾਂਦਾ ਜੀਰੀ ਨਿਸਰਦੀਆਂ। ਇਹ ਗੈਲ ਲੱਗੀ ਆਪਾਂ ਦੋ ਦਿਨ ਪਹਿਲਾਂ।
ਬਾਈ
ਲੋ ਬਾਈ ਜੀ, ਮਿਲੋ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਬਹੁਤ ਔਖਾ ਬੰਦਾ ਰਾਜੀ ਕਰਿਆ, ਦਾਤੀ ਕੋਲੇ ਰੱਖਦੇ, ਹੱਥ ਹੌਲਾ ਕਰਨਾ ਪੈਂਦਾ ਤੇ ਘੜੀ ਆ ਹੈਂ।
ਹਾਂ, ਆਪਣਾ ਆਪੇ ਕਰ ਲਈਦਾ ਬਾਈ, ਹੁਣ ਕੋਈ ਨੇੜੇ ਲੱਗਦਾ, ਆਪਣਾ ਆਪੇ ਮਾਰ ਲਈਦਾ
ਨਹੀਂ ਜਿਹੜਾ ਨਾ ਜਿਹੜਾ ਇਹਨੂੰ ਬੁਖਾਰ ਚੜਿਆ ਵਾ ਤਾਂ ਉਹਦਾ ਹੁੰਦਾ ਹੀ ਹੱਥ ਹੌਲਾ ਬਾਈ।
ਬਾਈ। ਆਹ ਸ਼ਾਸਤਰ ਆ,
ਹਾਂ, ਦਾਤੀ ਦਾ ਮੈਂ ਦੇਖਿਆ ਤਈਏ ਦਾ ਬੁਖਾਰ ਦਾ ਜਿਹੜਾ ਹੱਥ ਹੌਲਾ ਹੁੰਦਾ ਦੇਖਿਆ। ਇਹਨੂੰ ਮੈਂ ਦਾਤੀ ਉਹ ਫੜਾਤੀ, ਮੈਂ ਜੇ ਕਿਤੇ ਭੱਖ ਜੀ ਲੱਗੀ ਜਦੇ ਫੇਰ ਲਈ ਮਾੜੀ ਜੀ ਪਿੰਡ ਵੱਲੋਂ।
ਜਿੱਥੇ ਬਸ ਨਾ ਹੱਸਾਂ ਨੇ ਗਰਮ ਜਿਹਾ ਹਵਾ ਕੱਢਤੀ, ਮੈਂ ਜਦੇ ਲੱਗ ਗਿਆ।
ਹਾਂ, ਕਬੱਡੀ ਵਾਲੇ ਪਲੇਅਰ ਦੇਖੇ ਹੁੰਦੇ ਨੇ, ਜਦ ਫੜ ਲੈਂਦੇ ਉਹਨੂੰ, ਫਿਰ ਉਹ ਹੱਥ ਸਿਰ ਨੂੰ ਆਇਆ ਘੁਮਾ ਕੇ ਵਿੰਗਾ ਜਾਂ ਫਿਰ ਐਕਸ਼ਨ ਜਿਹਾ ਕਰਦੇ ਹੁੰਦੇ ਆ।
ਹਾਂ,
ਉਹ ਫਿਰ ਬੁਖਾਰ ਨੂੰ ਦਿਖਾ ਦੇ ਵੀ ਆ ਹੈਗੀ ਆ ਦੰਦਿਆਂ ਵਾਲੀ।
ਇਹ ਬਾਈ ਕੱਲੇ ਲਿਆਂਦੀ ਨਵੀਂ ਆ ਦੇ।
ਹਾਂ, ਵੀ ਦੰਦਿਆਂ ਵਾਲੀ ਹੱਥ ਹੌਲਾ ਕਰ ਦਿੰਦੇ ਹੈ।
ਹਾਂ,
ਬਾਕੀ ਇੱਕ ਬਾਈ ਦਲਵੀਰ, ਆਪਾਂ ਨੂੰ ਨਾ ਬਾਈ ਨੇ ਫੋਟੋਆਂ ਭੇਜੀਆਂ ਬਾਈ, ਆਪਾਂ ਸਾਰਿਆਂ ਨੂੰ ਦੱਸਦੇ ਆ ਵੀ ਇੱਕ ਵੀਰ ਕੋਲ ਗੱਡੀ ਹੈ ਆਲਟੋ, ਨੌ ਮਾਡਲ ਆਲਟੋ ਗੱਡੀ ਬਕਾਊ ਹੈ, ਵੀ ਉਹ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਵੀ ਹੈ।
ਆਲਟੋ। ਹਾਂ, ਠੀਕ ਆ।
ਇੱਕ ਸੌ ਇੱਕ ਲੱਖ ਸੱਠ ਹਜ਼ਾਰ ਰੁਪਏ ਬਾਈ ਦੀ ਡਿਮਾਂਡ ਆ, ਉਹ ਮੰਗਦਾ ਹੈ। ਚਲੋ ਉਹ ਤਾਂ ਕਹਿੰਦਾ ਵੀ ਦੇਣੀ ਹੈ ਇੱਕ ਲੱਖ ਸੱਠ ਹਜ਼ਾਰ ਚ, ਵੀ ਕਹਿੰਦਾ ਹੁੰਦਾ ਬੰਦਾ ਮਾੜਾ ਮੋਟਾ ਘੱਟ ਹੋ ਜਾਂਦਾ, ਮੌਕੇ ਦੀ ਆ ਉਹ।
ਹਾਂਜੀ, ਮੌਕੇ ਦੀ ਆ ਉਹ। ਹੂੰ।
ਵੀ ਨੌ ਮਾਡਲ ਆਲਟੋ ਗੱਡੀ ਹੈ, ਇੱਕ ਲੱਖ ਸੱਠ ਹਜ਼ਾਰ ਡਿਮਾਂਡ ਹੈ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਵੀ ਹੈ, ਟਾਇਰ ਗੱਡੀ ਦੇ ਨਵੇਂ ਆ, ਤੁਸੀਂ ਸਕਰੀਨ 'ਤੇ ਦੇਖਿਓ ਗੱਲ ਵੀ।
ਬਾਕੀ ਰੰਗ ਵੀ ਦੱਸ ਦੇ।
ਹਾਂ, ਰੰਗ ਵਾਈਟ ਰੰਗ ਹੈ, ਚਿੱਟੇ ਰੰਗ ਦੀ ਹੈ ਬਾਈ ਉਹ।
ਹਾਂ
ਵੀ ਸਕਰੀਨ 'ਪਰ ਦੇਖੀ ਜਾਓ ਬਾਈ ਗੈਲ ਦੀ ਗੱਲ, ਬਾਈ ਦਾ ਨੰਬਰ ਵੀ ਹੋਊਗਾ ਗੈਲ ਚੁਰਾਨਵੇਂ ਛੇ ਸੌ ਚਾਲੀ ਬਿਆਲੀ ਦੋ ਸੌ, ਬਾਈ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਚਾਲੀ ਬਿਆਲੀ ਦੋ ਸੌ।
ਹਾਂ
ਵੀ ਬਾਈ ਦੇ ਗੈਲ ਸੰਪਰਕ ਕਰ ਲਿਓ, ਕਿਉਂ ਆਪਾਂ ਨੇ ਗੱਡੀ ਦੇਖੀ ਵੀ ਨਾ, ਆਪਾਂ ਨੇ ਫੋਟੋ ਹੀ ਆਇਆ ਮੈਂ ਇੱਕ ਨੇ ਫੋਟੋ ਆਪਾਂ ਨੇ ਤੁਹਾਨੂੰ ਵੀਡੀਓ ਦੇ ਵਿੱਚ ਪਾ ਦੇਣੀ ਆ, ਉਹ ਤੁਸੀਂ ਸਾਰਾ ਕੁਝ ਚੈੱਕ ਕਰਦੇ ਰਹੋ।
ਹਾਂ,
ਵੀ ਸਕਰੀਨ ਦੇ ਉੱਪਰ ਗੱਡੀ ਦੀਆਂ ਫੋਟੋਆਂ ਵੀ ਚੱਲੂਗੀਆਂ, ਬਾਈ ਦਾ ਨੰਬਰ ਵੀ ਚੱਲੂਗਾ, ਵੀ ਆਪਣਾ ਬਾਈ ਦੇ ਗੈਲ ਸੰਪਰਕ ਕਰ ਲਿਓ। ਜਿੱਕਣਾ ਗੱਲਬਾਤ ਹੈਗੀ, ਅੜਦਾ ਹੋਇਆ ਕੰਮ ਫਿਰ ਆਪਾਂ ਬੈਠੇ ਆ, ਫਿਰ ਆਪਾਂ ਬੈਠੇ ਆ, ਕੋਈ ਨਹੀਂ ਫਿਰ ਕਰਾਂਗੇ ਆਪਾਂ ਫਿਰ ਦੋਹੇ ਧਿਰਾਂ ਤੇ।
ਫੇਰ ਸਾਡੇ ਤੱਕ ਆਵੇ ਗੱਲ,
ਚਲੋ ਵਿਚੋਲਾ ਵਿੱਚ ਪੈਣਾ ਜ਼ਰੂਰੀ ਵੀ ਹੁੰਦਾ, ਸੌਦਾ ਕਈ ਵਾਰ ਹੋ ਜਾਂਦਾ, ਕਈ ਵਾਰ ਅੜ ਜਾਂਦਾ, ਮਾੜੇ ਜਿਹੇ ਕੰਮ ਪਿੱਛੇ ਅਗਲਾ ਪੰਜ ਚਾਰ ਹਜ਼ਾਰ ਪਿੱਛੇ ਛੱਡ ਦਿੰਦਾ, ਗੱਲ ਕੁਛ ਨਹੀਂ ਹੁੰਦੀ, ਫਿਰ ਬੰਦ ਭੁੱਲ ਜਾਂਦਾ ਬਾਅਦ ਚ।
ਛੱਡ ਦਿੰਦਾ।
ਚੀਜ਼ ਵਧੀਆ ਹੋਣੀ ਚਾਹੀਦੀ ਹੈ, ਤੁਹਾਡੇ ਪਸੰਦ ਆ ਜਾਵੇ ਨਾ ਗੱਡ ਗੱਡੀ। ਫੋਟੋਆਂ ਪਰ ਦੇਖਣੀ ਕੁਛ ਹੋਰ ਹੈ, ਸਾਹਮਣੇ ਜਾ ਕੇ ਦੇਖਣੀ ਕੁਛ ਹੋਰ ਹੈ।
ਹਾਂ, ਬਾਕੀ ਬਾਈ ਚਾਹਵਾਨ ਜ਼ਰੂਰ ਸੰਪਰਕ ਕਰਿਓ।
ਜਿਹੜੇ ਚਾਹਵਾਨ ਹੋਏ ਬਾਈ, ਆਲਟੋ ਗੱਡੀ ਨੌ ਮਾਡਲ, ਇੱਕ ਲੱਖ ਸੱਠ ਹਜ਼ਾਰ ਡਿਮਾਂਡ ਆ ਬਾਈ ਦੀ, ਟਾਇਰ ਨਵੇਂ ਆ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ, ਸੀਟ ਕਵਰ ਨਵੇਂ ਆ।
ਹਾਂ ਹਾਂ,
ਜਿੱਕਣਾ ਆਪਾਂ ਨੂੰ ਦੱਸਿਆ, ਚਲੋ ਆਪਣੇ ਵੀ ਸਬਸਕ੍ਰਾਈਬਰ ਆ, ਉਹ ਵੀ ਆਪਾਂ ਨੂੰ ਝੂਠ ਨਹੀਂ ਬੋਲਦੇ, ਸਹੀ ਹੋ ਗੱਲ ਦੱਸਣੀ ਹੈ।
ਬਾਕੀ ਬਾਈ ਜੋ ਸਾਤੇ ਰਹਿ ਗਿਆ ਹੋਵੇ, ਉਹ ਤੁਹਾਨੂੰ ਨੰਬਰ ਹੈਗਾ ਏ ਆਪਣਾ, ਉਹ ਤੋਂ ਤੁਸੀਂ ਮੰਗਾ ਸਕਦੇ ਆ।
ਹਾਂ, ਕਈ ਗੱਲਾਂ ਬਾਤਾਂ ਖਾਸਾ ਕੁਛ ਪੁੱਛਣਾ ਪੈਂਦਾ। ਹੁਣ ਸਾਨੂੰ ਤਾਂ ਇੰਨਾ ਕੁ ਮੇਨ ਜਾਂ ਜਿਹੜੀਆਂ ਚੀਜ਼ਾਂ ਦੱਸੀਆਂ ਸੀਗਾ ਵੀ ਠੀਕ ਆ ਇਹ।
ਹਾਂਜੀ।
ਕਈ ਵਾਰ ਅਗਲੇ ਨੇ ਨੰਬਰ ਪੀ ਵੀ ਤੇਈ ਲਿਖਿਆ ਵਾ, ਚਲੋ ਗਾਹਾਂ ਵਾਲਾ ਨੰਬਰ ਅਗਲੇ ਨੇ ਹੁੰਦਾ ਮਾੜਾ ਮੋਟਾ ਆਪਣਾ ਉਹਦੇ 'ਚ ਰੱਖਿਆ ਵਾ, ਵੀ ਉਹ ਇਹ ਸਮਝ ਲਾ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਹਾਂ। ਅੱਛਾ।
ਹਾਂ, ਜਿਹੜਾ ਪੀ ਵੀ ਤੇਈ ਹੈ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ, ਵੀ ਗਾਹਾਂ ਵਾਲੇ ਨੰਬਰ ਪਰ ਚਲੋ ਬਾਈ ਨੇ ਕਰਿਆ ਵਾ ਸਾਫ਼ ਜਿਹਾ ਮਾੜਾ ਨਹੀਂ ਦੇਖਣ ਦਿੱਤਾ ਹੈਗਾ, ਵੀ ਉਹਨਾਂ ਨਾਲ ਸੰਪਰਕ ਕਰ ਲਿਓ।
ਹਾਂ,
ਚੁਰਾਨਵੇਂ ਛੇ ਸੌ ਚਾਲੀ ਬਿਆਲੀ ਦੋ ਸੌ ਨੰਬਰ ਆ ਬਾਈ ਦਾ, ਸਕਰੀਨ ਦੇ ਉੱਪਰ ਚੱਲੂਗਾ, ਬਾਈ ਦੇ ਗੱਲ ਸੰਪਰਕ ਕਰਿਓ, ਵੀ ਬਣਾ ਲਿਓ ਭਾਅ ਭੂ ਜਿੱਕਣਾ ਹੋਈ ਗੱਲਬਾਤ। ਵੀ ਠੀਕ ਆ ਭਾਈ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।